ਪੰਜਾਬ ਦਾ ਪੁਲਿਸ ਤੰਤਰ ਸਾਡੇ ਲਈ ਇੱਕ ਸੁਰੱਖਿਆ ਤੰਤਰ ਮੰਨਿਆ ਜਾਂਦਾ, ਕੀ ਹੁਣ ਉਹ ਪੁਲਿਸ ਤੰਤਰ ਦੇ ਵਿੱਚੋਂ ਸਾਨੂੰ ਗੁੰਡਾ ਤੰਤਰ ਦੀ ਝਲਕ ਪੈਣ ਲੱਗ ਗਈ? ਇਹ ਪੁਲਿਸ ਤੰਤਰ ਗੁੰਡਾ ਤੰਤਰ ਵੱਲ ਵਧ ਰਿਹਾ? ਇਹ ਸਾਰੀਆਂ ਘਟਨਾਵਾਂ ਕਿੱਧਰ ਇਸ਼ਾਰਾ ਕਰਦੀਆਂ ਨੇ?
ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਨੇ, ਉਹਨੇ ਇੱਕ ਬੜੀ ਸਖਤ ਟਿੱਪਣੀ ਕੀਤੀ ਸੀ, ਕਹਿੰਦਾ ਪੁਲਿਸ ਵਰਦੀ ਧਾਰੀ ਜਥੇਬੰਦ ਗੁੰਡਿਆਂ ਦਾ ਗਿਰੋਹ ਹੈ। ਹਾਈ ਕੋਰਟ ਦੇ ਜੱਜ ਦੀ ਟਿੱਪਣੀ ਸੀ ਫੈਸਲੇ ਦੇ ਵਿੱਚ। ਉਦੋਂ ਬੜੇ ਫੇਰੇ ਤੜਫੇ। ਭਗਵੰਤ ਮਾਨ ਚਾਹੇ ਬੜ੍ਹਕਾਂ ਮਾਰ ਰਿਹਾ, ਪਰ ਪਾਲਿਸੀ ਇਹ ਕੇਂਦਰ ਸਰਕਾਰ ਵਾਲੀ ਉਹ ਲਾਗੂ ਕਰ ਰਿਹਾ। ਜਿਹੜੇ ਪੁਲਿਸ ਇਹਦੇ ਵਿੱਚ ਫਸਦੇ ਨੇ ਪੁਲਿਸੀਏ, ਉਹਨਾਂ ਨੂੰ ਪ੍ਰੋਟੈਕਟ ਕਿਵੇਂ ਕਰ ਰਹੇ ਨੇ, ਉਹਨਾਂ ਦੀ ਰਾਖੀ ਕਿਵੇਂ ਕਰ ਰਹੇ ਨੇ? ਤੁਸੀਂ ਸ਼ੀਹਾਂ ਦੌਦ ਵਾਲਾ ਦੇਖ ਲਓ, ਕਰਨਲ ਨੂੰ ਕੁੱਟਣ ਵਾਲਾ ਮਾਮਲਾ ਦੇਖ ਲਓ, ਤੇ ਜਿਹੜਾ ਬਠਿੰਡੇ ਆ CIA ਨੇ ਕੀਤਾ ਉਹ ਦੇਖ ਲਓ। ਨਾਮਜ਼ਦ ਹੋ ਗਏ ਹਾਈ ਕੋਰਟ ਦੇ ਵਿੱਚੋਂ ਕਰਨ ਵਾਲੇ ਕੇਸ 'ਚ ਤਾਂ ਮਤਲਬ ਜ਼ਮਾਨਤਾਂ ਵੀ ਰੱਦ ਹੋ ਗਈਆਂ। ਨਾ ਇਹ ਪਤਾ ਵੀ ਸਸਪੈਂਡ ਨੇ, ਨਾ ਇਹ ਪਤਾ ਉਹਨਾਂ ਦੀ ਡਿਊਟੀ ਕਿੱਥੇ ਆ, ਨਾ ਉਹ ਚੰਡੀਗੜ੍ਹ ਦੀ ਸਿੱਟ ਬਣਾਈ ਆ ਉਹਦੇ ਮੂਹਰੇ ਪੇਸ਼ ਹੋ ਰਹੇ ਆ। ਮਤਲਬ ਪੁਲਿਸ ਤੋਂ ਇਹ ਕੰਮ ਕਰਾਉਣੇ, ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਰੱਖਿਆ ਕਰਨੀ ਉਹਨਾਂ ਦੀ। ਸੋ ਇਸ ਕਰਕੇ ਜਿਹੜੀ ਪੰਜਾਬ ਸਟੇਟ ਆ, ਇਹ ਹੁਣ ਪੁਲਿਸ ਸਟੇਟ ਬਣ ਚੁੱਕੀ ਆ। ਤਿੱਖ ਤੇ ਤੋਲ ਕਿੰਨੀ ਕਾ ਕਿਵੇਂ ਵਧਣੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਊ। ਤੁਸੀਂ ਵੇਖ ਲਓ, ਹਥਿਆਰ ਬਰਾਮਦਗੀ ਲਈ ਲੈ ਕੇ ਜਾ ਰਹੇ ਸੀ, ਉਹਨੇ ਹਥਿਆਰ ਚੱਕ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਲੱਤ 'ਚ ਗੋਲੀ ਲੱਗੀ, ਉਹਦੇ ਪੱਟ 'ਚ ਗੋਲੀ ਲੱਗੀ। ਤਿੰਨ ਮੁੰਡੇ ਗਰੀਬ ਘਰਾਂ ਦੇ ਜਾ ਕੇ ਪੀਲੀ ਭਾਤ ਲਿਜਾ ਕੇ ਮਾਰਤੇ। ਉਹ ਵਿਚਾਰੇ ਨਾ ਚਾਰਾ ਕਰ ਸਕਦੇ ਆ, ਨਾ ਕੁਝ ਹੋਰ ਕਰ ਸਕਦੇ ਆ। ਸ਼ੀਹਾਂ ਦੌਦ ਵਾਲਾ ਤੁਹਾਡੇ ਸਾਹਮਣੇ ਆ। ਆ ਬਠਿੰਡਾ CIA 2 ਵਾਲਾ ਮਾਮਲਾ ਆ ਗਿਆ ਸਾਹਮਣੇ। ਇਦੋਂ ਮਹੀਨਾ ਕੁ ਪਹਿਲਾਂ ਇੱਕ ਮਾਨਸਾ ਦਾ ਮੁੰਡਾ ਮਾਰਿਆ ਇਹਨਾਂ ਨੇ ਇਸੇ ਤਰ੍ਹਾਂ ਨਸ਼ੇ ਦੇ ਸ਼ੱਕ 'ਚ ਕੁੱਟਣ ਦਾ ਕਰਕੇ। ਉਹਨਾਂ ਨੂੰ ਬਣਾਤਾ ਇਹ ਵੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨੇ ਝੀਲ 'ਚ ਛਾਲ ਮਾਰੀ, ਡੁੱਬ ਕੇ ਮਰਨ ਦੀ ਉਹ ਗੱਲ ਕਰ ਲਈ। ਇੱਕ ਗੱਲ ਸੀ ਵੀ ਸਾਰੇ ਥਾਣੇ ਦਾ ਹਰ ਕੋਨਾ CCTV ਰਾਹੀਂ ਕਵਰ ਹੋਣਾ ਚਾਹੀਦਾ, 24 ਘੰਟੇ ਚੱਲਣਾ ਚਾਹੀਦਾ ਉਹ, ਤਾਂ ਕਿ ਕੋਈ ਇਹੀ ਜਿਹੀ ਉੱਥੇ ਜੋ ਐਕਟੀਵਿਟੀ ਹੁੰਦੀ ਆ ਉਹ ਲੁਕੀ ਨਾ ਰਹਿ ਜੇ। ਆ ਤੁਹਾਡੇ ਸਾਹਮਣੇ ਘੋਟਣੇ ਵੀ ਫੇਰੇ ਜਾ ਰਹੇ ਨੇ, ਮਤਲਬ ਤਲੀਆਂ ਵੀ ਕੁੱਟੀਆਂ ਜਾ ਰਹੀਆਂ ਨੇ, ਕਰੰਟ ਵੀ ਲਾਏ ਜਾ ਰਹੇ ਨੇ।
ਪੁਲਿਸ ਦੀ ਹਰ ਵਾਰ ਆਪਦੇ ਮੁਲਾਜ਼ਮਾਂ ਨੂੰ ਮਤਲਬ ਇੱਕ ਦਾਇਰੇ ਤੋਂ ਵੱਧ ਕੇ ਬਾਹਰ ਜਾ ਕੇ ਪ੍ਰੋਟੈਕਟ ਕਰਨ ਦੀ ਜਿਹੜੀ ਨੀਤੀ ਆ, ਚਾਹੇ ਉਹ ਕਰਨਲ ਵਾਲੇ ਮਸਲੇ ਦੇ ਵਿੱਚ ਹੋਵੇ, ਹੁਣ ਵੀ ਇੱਥੇ ਪਹਿਲਾਂ ਇੱਕ ਪੁਲਿਸ ਵਾਲਾ ਨਾਮਜ਼ਦ ਕੀਤਾ ਜਾਂਦਾ, ਫਿਰ ਜਦੋਂ ਪ੍ਰੈਸ਼ਰ ਪੈਂਦਾ ਤਿੰਨ ਪੁਲਿਸ ਵਾਲੇ ਹੋਰ ਨਾਮਜ਼ਦ ਕੀਤੇ ਜਾਂਦੇ ਨੇ। ਕੀ ਲੱਗਦਾ ਇਹਦੀ ਇਹ ਕੁਝ ਬਣੂਗਾ, ਕਿਸੇ ਪਾਸੇ ਜਾਊ ਕਹਾਣੀ?
ਕਿਉਂਕਿ ਪਹਿਲਾਂ ਇਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ, ਇਹਨਾਂ ਦੇ ਮੂੰਹ ਲਹੂ ਲੱਗਿਆ ਹੋਇਆ, ਇਸ ਕਰਕੇ ਇਹਨਾਂ ਦਾ ਪਟਾ ਲਾਤਾ ਤੇ ਚੱਲ ਪਏ ਉਸੇ ਪਾਸੇ ਨੂੰ। ਜਿੱਥੇ ਮਰਜ਼ੀ ਦੇਖੋ ਜੀ, ਮਤਲਬ ਕਿਵੇਂ ਕਿਸਾਨਾਂ ਨੂੰ ਵੀ ਕੁੱਟ ਰਹੇ ਨੇ, ਸਾਰੇ ਕਾਸੇ ਨੂੰ, ਹਰ ਮੁਜ਼ਾਹਰਾਕਾਰੀ ਨੂੰ ਕੁੱਟ ਰਹੇ ਨੇ, ਬੇਰੁਜ਼ਗਾਰਾਂ ਨੂੰ ਕੁੱਟ ਰਹੇ ਨੇ।
ਸ਼ੀਹਾਂ ਦਾ ਐਨਕਾਊਂਟਰ ਹੋਵੇ, ਕਰਨਲ ਵਾਲੀ ਘਟਨਾ ਹੋਵੇ, ਮਾਨਸਾ ਵਾਲੀ ਹੋਵੇ, ਚਾਹੇ ਪੀਲੀਭੀਤ ਐਨਕਾਊਂਟਰ ਹੋਵੇ, ਜਾਂ ਆਹ ਲਾ ਲਈਏ ਆਪਾਂ CIA Bathinda 2 ਵਾਲਾ ਜਿਹੜਾ ਕਾਂਡ ਆ, ਕੀ ਲੱਗਦਾ ਹੁਣ ਜਿਸ ਤਰੀਕੇ ਲੋਕ ਉੱਠੇ ਨੇ ਜਾਂ ਪੀੜਤ ਵੀ ਲੜ ਰਹੇ ਨੇ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਇਸ ਨੂੰ ਨੱਥ ਪੈ ਸਕਦੀ ਹੈ, ਸੰਭਾਵਨਾ ਹੈਗੀ ਆ?
ਮੈਨੂੰ ਇਹ ਲੱਗਦਾ ਵੀ ਇਹ ਸੁੱਕੇ ਨਹੀਂ ਜਾਣਗੇ ਪਟਿਆਲੇ ਵਾਲੇ ਤੇ ਬਠਿੰਡੇ ਵਾਲੇ, ਜਿਹੜੇ ਹਿਸਾਬ ਨਾਲ ਲੋਕ ਗੰਭੀਰਤਾ ਨਾਲ ਇਹਨੂੰ ਲੈ ਰਹੇ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagandeep rattol. ਪੰਜਾਬ ਦਾ ਪੁਲਿਸ ਤੰਤਰ ਜਿਹੜਾ ਸਾਡੇ ਲਈ ਇੱਕ ਸੁਰੱਖਿਆ ਤੰਤਰ ਮੰਨਿਆ ਜਾਂਦਾ, ਪਰ ਕੀ ਹੁਣ ਉਹ ਪੁਲਿਸ ਤੰਤਰ ਦੇ ਵਿੱਚੋਂ ਸਾਨੂੰ ਗੁੰਡਾ ਤੰਤਰ ਦੀ ਝਲਕ ਪੈਣ ਲੱਗ ਗਈ? ਪਿਛਲੇ ਦੌਰ ਦੀਆਂ ਜਦੋਂ ਅਸੀਂ ਘਟਨਾਵਾਂ ਦੇਖਦੇ ਹਾਂ, ਚਾਹੇ ਉਹ ਸ਼ੀਹਾ ਦੌਦ ਐਨਕਾਊਂਟਰ ਹੋਵੇ ਜਿਹਤੇ ਲਗਾਤਾਰ ਸਵਾਲ ਨੇ, ਚਾਹੇ ਉਹ ਇੱਕ ਕਰਨਲ ਨੂੰ ਕੁੱਟਣ ਵਾਲਾ ਮਸਲਾ ਹੋਵੇ ਜਿਹਦੇ ਵਿੱਚ ਕਿਸ ਤਰੀਕੇ ਪੁਲਿਸ ਨੂੰ ਬਚਾਇਆ ਜਾ ਰਿਹਾ, ਪੂਰਾ ਪੁਲਿਸ ਤੰਤਰ ਬੈਕ ਤੇ ਖੜਾ ਰਿਹਾ, ਤੇ ਚਾਹੇ ਹੁਣ ਉਹ ਬਠਿੰਡਾ CIA staff 2 ਦੇ ਵੱਲੋਂ ਜਿਹਦੇ ਬਾਰੇ ਕਿਹਾ ਜਾਂਦਾ ਕਿ ਇੱਕ ਉਹਨਾਂ ਨੇ ਕਤਲ ਕੀਤਾ ਨੌਜਵਾਨ ਦਾ, ਫੜ ਕੇ ਟੌਰਚਰ ਕੀਤਾ ਗਿਆ, ਉਸ ਤੋਂ ਬਾਅਦ ਉਹਦੀ ਮੌਤ ਹੋਈ ਆ। ਕੀ ਇਹ ਪੁਲਿਸ ਤੰਤਰ ਗੁੰਡਾ ਤੰਤਰ ਵੱਲ ਵਧ ਰਿਹਾ? ਇਹ ਸਾਰੀਆਂ ਘਟਨਾਵਾਂ ਕਿੱਧਰ ਇਸ਼ਾਰਾ ਕਰਦੀਆਂ ਨੇ? ਇਹ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਿਆਸੀ ਵਿਸ਼ਲੇਸ਼ਕ ਬਾਈ Malwinder singh mali ਜੀ ਨੇ। ਮਾਲੀ ਸਾਹਿਬ, ਸਵਾਗਤ ਹੈ ਤੁਹਾਡਾ akhar ਤੇ ਜੀ।
ਸ਼ੁਕਰੀਆ।
ਜੀ ਅੱਛਾ ਮਾਲੀ ਸਾਹਿਬ, ਜਿਸ ਤਰ੍ਹਾਂ ਮੈਂ ਕਿਹਾ ਕਿ ਪੁਲਿਸ ਤੰਤਰ ਗੁੰਡਾ ਤੰਤਰ ਬਣ ਰਿਹਾ ਜਾਂ ਉਸ ਵੱਲ ਨੂੰ ਵਧ ਰਿਹਾ?
ਨਹੀਂ, ਬਣ ਰਿਹਾ ਤੇ ਵੱਧ ਰਹੇ ਦਾ ਸਵਾਲ ਨਹੀਂ। ਮੇਰੇ ਯਾਦ ਆ ਕਾਫੀ ਸਾਲ ਪਹਿਲਾਂ ਨਾ ਇਲਾਹਾਬਾਦ ਹਾਈ ਕੋਰਟ ਤੇ ਇੱਕ ਜੱਜ ਨੇ, ਉੱਥੇ ਇੰਨੀਆਂ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਸੀ, ਉਹਨੇ ਇੱਕ ਬੜੀ ਸਖਤ ਟਿੱਪਣੀ ਕੀਤੀ ਸੀ। ਕਹਿੰਦਾ ਪੁਲਿਸ ਵਰਦੀ ਧਾਰੀ ਜਥੇਬੰਦ ਗੁੰਡਿਆਂ ਦਾ ਗਿਰੋਹ ਹੈ। ਹਾਈ ਕੋਰਟ ਦੇ ਜੱਜ ਦੀ ਟਿੱਪਣੀ ਸੀ ਫੈਸਲੇ ਦੇ ਵਿੱਚ। ਉਦੋਂ ਬੜੇ ਫੇਰੇ ਤੜਫੇ, ਸੁਪਰੀਮ ਕੋਰਟ ਤੱਕ ਗਏ। ਫਿਰ ਸੁਪਰੀਮ ਕੋਰਟ ਨੇ ਕਿਹਾ ਵੀ ਸਮੁੱਚੇ ਤੌਰ ਤੇ ਨਾ ਇਹਨੂੰ ਲਿਆ ਜਾਵੇ, ਪਾਰਟਿਕੂਲਰ ਕੇਸ ਜਾਂ ਸੰਬੰਧ ਦੇ ਵਿੱਚ ਇਹ ਗੱਲ ਕਹੀ ਜਾ ਸਕਦੀ ਹੈ। ਹੁਣ ਜਿਹੜੀ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਅਸਲ 'ਚ ਚਾਹੇ ਉਹ ਪੁਲਿਸ ਤੰਤਰ ਆ ਚਾਹੇ ਜੰਗ ਆ, ਜਿਹੜੀ ਰਾਜ ਕਰ ਰਹੀ ਪਾਰਟੀ ਹੁੰਦੀ ਆ ਉਹ ਆਪਦੀ ਸਿਆਸਤ ਨੂੰ ਉਹਦੇ ਰਾਹੀਂ ਹੀ ਅੱਗੇ ਵਧਾਉਂਦੀ ਆ। ਜੇ ਉਹਦੀ ਸਿਆਸਤ ਇਨਸਾਫ ਦੇਣ ਦੀ ਆ ਤਾਂ ਇਹ ਸਾਰਾ ਤੰਤਰ ਹੋਰ ਤਰ੍ਹਾਂ ਹੁੰਗਾਰਾ ਕਰਦਾ। ਜੇ ਉਹਦੀ ਪਾਲਿਸੀ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਆ, ਦਬਾਉਣ ਦੀ ਆ, ਜ਼ਬਾਨਬੰਦੀ ਕਰਨ ਦੀ ਆ, ਫਿਰ ਇਹੀ ਤੰਤਰ, ਬਾਕੀ ਸਾਰਾ ਤੰਤਰ ਵੀ ਉਸ ਤਰ੍ਹਾਂ ਲੋਕਾਂ ਨਾਲ ਬਿਹੇਵ ਕਰਦਾ। ਹੁਣ ਪੰਜਾਬ ਦੇ ਵਿੱਚ ਜੇ ਆਪਾਂ ਦੇਖ ਲਈਏ, ਪੰਜਾਬ 'ਚ ਬਹੁਤ ਵੱਡੀ ਪੱਧਰ ਤੇ ਕਤਲੋਗਾਰਤ ਕੀਤੀ ਆ ਸਰਕਾਰੀ ਮਸ਼ੀਨਰੀ ਨੇ, ਜਿਹਨੂੰ ਆਪਾਂ ਸਰਕਾਰੀ ਦਹਿਸ਼ਤਗਰਦੀ ਕਹਿੰਦੇ ਆ। ਪਰ ਸਾਡਾ ਦੁਖਾਂਤ ਇਹ ਆ ਕਿ ਉਹਦੀ ਜਵਾਬਦੇਹੀ ਕੋਈ ਨਹੀਂ ਹੋਈ। ਉਹਦੇ ਆਧਾਰ ਤੇ ਵੋਟਾਂ ਵੀ ਲੈ ਲਈਆਂ, ਰਾਜ ਵੀ ਕਰ ਲਏ, ਵਾਅਦੇ ਵੀ ਕਰ ਲਏ, ਜਾਂਚਾਂ ਕਰਾਉਣ ਦੇ ਦੋ ਮਤਲਬ ਪੂਰੇ ਤਾਂ ਕੀ ਕਰਨ ਸੀ, ਉਲਟਾ ਉਹ ਜਿਹੜੇ ਸ਼ਿਕਾਰ ਕਰਦੇ ਸੀ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਉਹਨਾਂ ਦੇ ਕੇਸ ਸਰਕਾਰੀ ਖਰਚੇ ਲੜਨ ਦੀ ਗੱਲ ਕੀਤੀ ਗਈ, ਜਿਹਦੇ ਕਰਕੇ ਪੁਲਿਸ ਨੂੰ ਉਸ ਤਰ੍ਹਾਂ ਨੱਥ ਨਹੀਂ ਪਈ। ਹਾਂ, ਕੁਝ ਪਰਿਵਾਰ ਸੀ ਜਿਹੜੇ ਲੜਦੇ ਰਹੇ, ਬਾਵਜੂਦ ਇਸ ਗੱਲ ਦੇ CBI ਦੀਆਂ ਇਨਕੁਆਇਰੀਆਂ ਹੋਈਆਂ, ਉਹਨਾਂ ਦੇ ਵਿੱਚ ਜ਼ਰੂਰ ਫਸੇ ਨੇ ਕੁਝ ਪੁਲਿਸ ਵਾਲੇ। ਬਾਕੀ ਕੇਸਾਂ ਜਿਹੜੀਆਂ ਸਰਕਾਰ ਦੇ ਕੋਲੇ ਨੇ ਉਹ ਤਾਂ ਉਸੇ ਤਰ੍ਹਾਂ ਪੈਂਡਿੰਗ ਨੇ। ਤੁਸੀਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ ਦੇਖ ਲਓ, ਉੱਥੇ ਹੀ ਖੜਾ। ਤੁਸੀਂ ਜਿਹੜਾ ਨੀਲਾ ਮਾਰਿਆ ਸੀ ਇਹਨੇ ਆਪਣੇ ਉਮਰਾ ਨੰਗਲ ਨੇ, ਬੰਦੇ ਹੋਰ ਦੇ ਨਾਂ ਤੇ ਹੋਰ ਮਾਰਤਾ, ਉਹਦਾ ਨਾਮ ਵੀ ਲੈ ਲਿਆ, ਸਸਪੈਂਡ ਵੀ ਰਿਹਾ, ਹਾਈ ਕੋਰਟ ਦੇ ਕਹੇ ਤੇ ਮੁਕੱਦਮਾ ਵੀ ਦਰਜ ਕਰ ਲਿਆ, ਮੁੜ ਕੇ ਫਿਰ ਉੱਥੇ ਫਿਰਦਾ।
ਜਾਣੀ ਸਰਕਾਰੀ ਤੰਤਰ ਦੇ ਵਿੱਚੋਂ ਤਾਂ ਕੋਈ ਇਹਨਾਂ ਨੂੰ ਸਜ਼ਾ ਹੀ ਨਹੀਂ ਮਿਲੀ ਨਾ, ਨਾ ਵਿਭਾਗ ਵੱਲੋਂ, ਨਾ ਸਰਕਾਰ ਵੱਲੋਂ, ਨਾ ਕਿਸੇ ਹੋਰ ਵੱਲੋਂ। ਪਿਛਲੇ ਦਿਨ ਵਿੱਚ ਸਰਬਜੀਤ ਸਿੰਘ ਵੇਰਕਾ ਇੱਥੇ ਆਏ ਸੀ, ਜਦੋਂ ਅਸੀਂ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੂੰ ਮੁੜ ਜਥੇਬੰਦ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਕਿਹਾ ਵੀ 70 ਕੇਸ CBI ਦੇ ਚੱਲਦੇ ਨੇ ਮੋਹਾਲੀ ਅਦਾਲਤ 'ਚ, ਖਾਲੜਾ ਉਹ ਜਾਂਚ ਨਾਲ ਸੰਬੰਧ ਹੋਰ ਇਹੋ ਜਿਹੇ, ਉਹਨਾਂ ਚੋਂ 60 ਨੂੰ ਸਜ਼ਾ ਹੋਈ ਆ, 100% ਕਨਵਿਕਸ਼ਨ ਆ, ਸਿਰਫ 10 ਕੇਸ ਰਹਿੰਦੇ ਨੇ। ਸੋ ਇਸ ਕਰਕੇ ਹੁਣ ਸਰਕਾਰ ਜਦੋਂ ਫੇਲ ਹੋ ਰਹੀ ਆ ਲਗਾਤਾਰ, ਜਿਹੜੇ ਵਾਅਦੇ ਕਰਕੇ ਆਏ ਸੀ, ਟੈਂਕੀਆਂ ਤੇ ਨਹੀਂ ਚੜ੍ਹਨਾ ਪਊ, ਧਰਨੇ ਦੇਣੇ ਪੈ ਰਹੇ ਨੇ ਮੀਟਿੰਗਾਂ ਲੈਣ ਲਈ, ਜਿਹਨੇ ਮੀਟਿੰਗਾਂ ਕਰਨ ਤੋਂ ਇਨਕਾਰ ਕਰਤਾ, ਮੀਟਿੰਗਾਂ ਦੇ ਕੇ ਉਹਨਾਂ ਤੋਂ ਮੁੱਕਰਨ ਲੱਗ ਗਏ। ਹੁਣ ਇਹਨਾਂ ਦੀ ਸਾਰੀ ਟੇਕ ਪੁਲਿਸ ਤੇ ਆ ਗਈ। ਜਿੱਥੇ ਵੀ ਕੋਈ ਰੈਲੀ ਮੁਜ਼ਾਹਰਾ ਧਰਨਾ ਤੁਸੀਂ ਦੇਖੋ, ਡਾਂਗ ਖੜਕਾਉਣ ਲੱਗ ਗਏ, ਜੇਲ੍ਹਾਂ 'ਚ ਬੰਦ ਕਰਨ ਲੱਗ ਗਏ। ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ, ਮਤਲਬ ਬੱਚੇ ਵੀ, ਬੁੱਢੇ ਵੀ, ਕੁੜੀਆਂ ਵੀ। ਸੋ ਇਸ ਕਰਕੇ ਜਿਹੜੀ ਪੰਜਾਬ ਸਟੇਟ ਆ, ਇਹ ਹੁਣ ਪੁਲਿਸ ਸਟੇਟ ਬਣ ਚੁੱਕੀ ਆ। ਤਿੱਖ ਤੇ ਤੋਲ ਕਿੰਨੀ ਕਾ, ਕਿਵੇਂ ਵਧਣੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਊ। ਤੁਸੀਂ ਵੇਖ ਲਓ, ਮਤਲਬ ਉਹੀ ਉਸੇ ਤਰ੍ਹਾਂ ਦੀਆਂ ਘਟਨਾਵਾਂ, ਮਤਲਬ ਹਥਿਆਰ ਬਰਾਮਦਗੀ ਲਈ ਲੈ ਕੇ ਜਾ ਰਹੇ ਸੀ, ਉਹਨੇ ਹਥਿਆਰ ਚੱਕ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਲੱਤ 'ਚ ਗੋਲੀ ਲੱਗੀ, ਉਹਦੇ ਪੱਟ 'ਚ ਗੋਲੀ ਲੱਗੀ। ਤਿੰਨ ਮੁੰਡੇ ਗਰੀਬ ਘਰਾਂ ਦੇ ਜਾ ਕੇ ਪੀਲੀ ਭਾਤ ਲਿਜਾ ਕੇ ਮਾਰਤੇ। ਉਹ ਵਿਚਾਰੇ ਨਾ ਚਾਰਾ ਵੀ ਕਰ ਸਕਦੇ ਆ, ਨਾ ਕੁਝ ਹੋਰ ਕਰ ਸਕਦੇ ਆ। ਸ਼ੀਹਾਂ ਦਾਊਦ ਵਾਲਾ ਤੁਹਾਡੇ ਸਾਹਮਣੇ ਆ, ਆ ਬਠਿੰਡਾ CIA 2 ਵਾਲਾ ਮਾਮਲਾ ਆ ਗਿਆ ਸਾਹਮਣੇ। ਇਦੋਂ ਮਹੀਨਾ ਕੁ ਪਹਿਲਾਂ ਇੱਕ ਮਾਨਸਾ ਦਾ ਮੁੰਡਾ ਮਾਰਿਆ ਇਹਨਾਂ ਨੇ ਇਸੇ ਤਰ੍ਹਾਂ ਨਸ਼ੇ ਦੇ ਸ਼ੱਕ 'ਚ ਕੁੱਟਣ ਦਾ ਕਰਕੇ। ਉਹਨਾਂ ਨੂੰ ਬਣਾਤਾ ਇਹ ਵੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨੇ ਝੀਲ 'ਚ ਛਾਲ ਮਾਰੀ, ਡੁੱਬ ਕੇ ਮਰਨ ਦੀ ਉਹ ਗੱਲ ਕਰ ਲਈ। ਫੇਰ ਦੂਜੀ ਗੱਲ, ਜਿਹੜੇ ਪੁਲਿਸ ਇਹਦੇ ਵਿੱਚ ਫਸਦੇ ਨੇ ਪੁਲਸੀਏ, ਉਹਨਾਂ ਨੂੰ ਪ੍ਰੋਟੈਕਟ ਕਿਵੇਂ ਕਰ ਰਹੇ ਨੇ, ਉਹਨਾਂ ਦੀ ਰਾਖੀ ਕਿਵੇਂ ਕਰ ਰਹੇ ਨੇ? ਤੁਸੀਂ ਸ਼ੀਹਾਂ ਦਾਊਦ ਵਾਲਾ ਦੇਖ ਲਓ, ਕਰਨਲ ਨੂੰ ਕੁੱਟਣ ਵਾਲਾ ਮਾਮਲਾ ਦੇਖ ਲਓ, ਤੇ ਜਿਹੜਾ ਬਠਿੰਡੇ ਆ CIA ਨੇ ਕੀਤਾ ਉਹ ਦੇਖ ਲਓ। ਨਾਮਜ਼ਦ ਹੋ ਗਏ ਹਾਈ ਕੋਰਟ ਦੇ ਵਿੱਚੋਂ ਕਰਨ ਵਾਲੇ ਕੇਸ 'ਚ ਤਾਂ ਮਤਲਬ ਜ਼ਮਾਨਤਾਂ ਵੀ ਰੱਦ ਹੋ ਗਈਆਂ। ਨਾ ਇਹ ਪਤਾ ਵੀ ਉਹ ਸਸਪੈਂਡ ਨੇ, ਨਾ ਇਹ ਪਤਾ ਉਹਨਾਂ ਦੀ ਡਿਊਟੀ ਕਿੱਥੇ ਆ, ਨਾ ਉਹ ਚੰਡੀਗੜ੍ਹ ਦੀ ਸਿੱਟ ਬਣਾਈ ਆ ਉਹਦੇ ਮੂਹਰੇ ਪੇਸ਼ ਹੋ ਰਿਹਾ। ਮਤਲਬ ਪੁਲਿਸ ਤੋਂ ਇਹ ਕੰਮ ਕਰਾਉਣੇ, ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਰੱਖਿਆ ਕਰਨੀ ਉਹਨਾਂ ਦੀ। ਪਹਿਲੇ ਦੌਰ 'ਚ ਵੀ ਇਹੀ ਹੋਇਆ, ਹੁਣ ਵੀ ਉਹੀ ਹੋ ਰਿਹਾ। ਇਹ ਬੜਾ ਖਤਰਨਾਕ ਰੁਝਾਨ ਆ। ਯਾਨੀ ਇਸ ਰੂਪ ਦੇ ਵਿੱਚ ਮੈਨੂੰ ਇਹ ਲੱਗਦਾ ਭਗਵੰਤ ਮਾਨ ਚਾਹੇ ਬੜ੍ਹਕਾਂ ਮਾਰ ਰਿਹਾ, ਪਰ ਪਾਲਿਸੀ ਇਹ ਕੇਂਦਰ ਸਰਕਾਰ ਵਾਲੀ ਉਹ ਲਾਗੂ ਕਰ ਰਿਹਾ। ਅਫਸਰਸ਼ਾਹੀ ਹੈ ਜਿਹੜੀ IAS IPS, ਉਹ ਜਿਵੇਂ ਸਿੱਧੇ ਗ੍ਰਹਿ ਮੰਤਰਾਲੇ ਨੂੰ ਜਵਾਬਦੇਹ ਹੁੰਦੇ ਆ। ਪੰਜਾਬ 'ਚ ਕਿਹੀ ਜਿਹੀ ਹਾਲਤ ਪੈਦਾ ਕਰਨੀ ਆ, ਇਹਨੂੰ ਕਿੱਧਰ ਨੂੰ ਧੱਕ ਕੇ ਲਿਜਾਣਾ, ਉਹਨਾਂ ਲੀਹਾਂ ਤੇ ਇਹ ਕੰਮ ਕੀਤਾ ਜਾ ਰਿਹਾ। ਇਸੇ ਕਰਕੇ ਹਰ ਥਾਂ ਤੇ ਪੁਲਿਸ ਜ਼ਬਰ ਆ ਜਿਹੜੀ ਉਹ ਤੇਜ਼ ਹੋ ਰਿਹਾ। ਮਤਲਬ ਇਹਨਾਂ ਨੂੰ ਪਤਾ ਨਹੀਂ, ਇਹ ਜਦੋਂ ਸੱਤਾ 'ਚ ਨਹੀਂ ਆਇਆ ਸੀ ਉਹ ਗੱਲਾਂ ਹੁਣ ਇਹਦੇ ਯਾਦ ਨਹੀਂ ਨਾ, ਪਰ ਲੋਕ ਯਾਦ ਕਰਾਉਂਦੇ ਨੇ। ਮਤਲਬ ਉਹਨਾਂ ਵੇਲਿਆਂ 'ਚ ਵੀ ਲੋਕ ਕਹਿੰਦੇ ਹੁੰਦੇ ਆ, ਹੁਣ ਵੀ ਕਹਿੰਦੇ ਨੇ ਲੋਕ, ਮੇਰੇ ਹਾਂ, ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੀ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਤਿਹਾਸ ਇਹ ਦੱਸਦਾ। ਸੋ ਭਗਵੰਤ ਮਾਨ ਨੂੰ, ਇਹਦੀ ਪਾਰਟੀ ਨੂੰ ਮੂੰਹ ਦੀ ਖਾਣੀ ਪੈਣੀ ਆ। ਜਿਵੇਂ ਇਹ ਲੋਕਾਂ ਨੂੰ ਟੁੱਟ ਕੇ ਪੈ ਗਿਆ, ਚੈਲੰਜ ਕਰਨ ਲੱਗ ਗਿਆ, ਤੇ ਜਿਵੇਂ ਪੁਲਿਸ ਨੂੰ ਪ੍ਰੋਟੈਕਸ਼ਨ ਦੇਣ ਲੱਗ ਗਿਆ, ਤੇ ਜਿਵੇਂ ਪੁਲਿਸ ਮੁੰਡਿਆਂ ਦੇ ਮਾਰਨ ਲੱਗ ਗਈ, ਲੱਤਾਂ ਚੋਂ ਪੱਟਾਂ ਤੋਂ, ਹੁਣ ਮਤਲਬ ਛਾਤੀਆਂ 'ਚ ਗੋਲੀਆਂ ਮਾਰਨ ਲੱਗ ਗਈ। ਮਤਲਬ ਜਿੰਨੇ ਪੁਲਿਸ ਸੁਧਾਰ ਲਈ ਹਦਾਇਤਾਂ ਜਾਰੀ ਹੋਈਆਂ ਨੇ, ਪ੍ਰਕਾਸ਼ ਸਿੰਘ DGP UP ਦੇ ਸੀ, ਉਹ ਕਮੇਟੀ ਬਣੀ ਸੀ, ਉਹਨੇ ਸਿਫਾਰਸ਼ਾਂ ਕੀਤੀਆਂ ਸੀ। ਫਿਰ ਸੁਪਰੀਮ ਕੋਰਟ ਨੇ ਕਿੰਨੀਆਂ ਹਦਾਇਤਾਂ ਕੀਤੀਆਂ ਹੋਈਆਂ ਪੁਲਿਸ ਸੁਧਾਰਾਂ ਬਾਰੇ, ਬਿਲਕੁਲ ਇੱਕ ਨਹੀਂ ਕੀਤਾ ਕਿਤੇ। ਇੱਕ ਗੱਲ ਸੀ ਵੀ ਸਾਰੇ ਥਾਣੇ ਦਾ ਹਰ ਕੋਨਾ CCTV ਰਾਹੀਂ ਕਵਰ ਹੋਣਾ ਚਾਹੀਦਾ, 24 ਘੰਟੇ ਚੱਲਣਾ ਚਾਹੀਦਾ ਉਹ, ਤਾਂ ਕਿ ਕੋਈ ਇਹੀ ਜਿਹੀ ਉੱਥੇ ਜੋ ਐਕਟੀਵਿਟੀ ਹੁੰਦੀ ਆ ਉਹ ਲੁਕੀ ਨਾ ਰਹਿ ਜੇ। ਆ ਤੁਹਾਡੇ ਸਾਹਮਣੇ ਘੋਟਣੇ ਵੀ ਫੇਰੇ ਜਾ ਰਹੇ ਨੇ, ਮਤਲਬ ਤਲੀਆਂ ਵੀ ਕੁੱਟੀਆਂ ਜਾ ਰਹੀਆਂ ਨੇ, ਕਰੰਟ ਵੀ ਲਾਏ ਜਾ ਰਹੇ ਨੇ, ਸਾਰਾ ਕੁਝ ਹੋ ਰਿਹਾ ਤੁਹਾਡੇ ਸਾਹਮਣੇ।
ਪਰ ਮਾਲੀ ਸਾਹਿਬ, ਬਠਿੰਡੇ ਵਾਲੇ ਮਸਲੇ ਦੇ ਵਿੱਚ ਤਾਂ ਇਹ ਆ ਕਿ 23 ਤਰੀਕ ਦਾ ਪੁਲਿਸ ਐਕਸੀਡੈਂਟ ਸ਼ੋਅ ਕਰਦੀ ਆ, 24 ਤਰੀਕ ਨੂੰ FIR ਹੁੰਦੀ ਆ। ਮਤਲਬ 23 ਤਰੀਕ ਨੂੰ ਇਹ ਡਾਕਟਰ ਮੰਨਦੇ ਨੇ ਕਿ 23 ਤਰੀਕ ਨੂੰ ਸਿਵਲ ਹਸਪਤਾਲ ਦੇ ਵਿੱਚ ਉਸਦੀ ਮੌਤ ਹੋ ਜਾਂਦੀ ਆ ਤੇ 24 ਤਰੀਕ ਨੂੰ ਜਾ ਕੇ FIR ਹੁੰਦੀ ਆ। ਮਤਲਬ 23 ਤਰੀਕ ਨੂੰ ਡਾਕਟਰ ਕੀ ਪੁਲਿਸ ਨੂੰ ਸੁਨੇਹਾ ਨਹੀਂ ਭੇਜਦੇ?
ਨਹੀਂ, ਡਾਕਟਰ ਗਰਗ ਨੇ ਨਾ ਬੜਾ ਵਿਸਥਾਰ ਦੇ ਵਿੱਚ ਦਿੱਤੇ ਆ।
ਵਿਸ਼ਲੇਸ਼ਣ ਉਹਨਾਂ ਨੇ ਕੀਤਾ
23 ਤਰੀਕ ਨੂੰ ਉਹਨਾਂ ਕੋਲੇ ਬੰਦਾ ਪਹੁੰਚ ਗਿਆ। ਉਹਨਾਂ ਨੇ 23 ਤਰੀਕ ਨੂੰ ਇਹ ਥਾਣੇ ਨੂੰ ਇਨਫੋਰਮ ਕਰਨਾ ਚਾਹੀਦਾ ਸੀ, ਚਾਹੇ ਐਕਸੀਡੈਂਟ ਰਾਹੀਂ ਕਰਦੇ ਵੀ ਇੱਕ ਬੰਦੇ ਦੀ ਡੈੱਡ ਬੋਡੀ ਆਈ ਆ, ਗੱਡੀ ਦੇ ਵਿੱਚ ਆਈ ਆ, 23 ਨੂੰ ਇਹ ਕਰਦੇ, ਪਰ ਉਹਨਾਂ ਨੇ 24 ਨੂੰ ਕੀਤਾ। FIR ਮੇਰਾ ਖਿਆਲ ਹੈ ਇਹਨਾਂ ਨੇ 25 ਨੂੰ ਸਵੇਰੇ ਲਿਖੀ ਆ।
ਜੀ।
ਮਤਲਬ ਇਸ ਤਰ੍ਹਾਂ ਮਤਲਬ ਹਸ਼ਪ ਕਰਨ ਦਾ ਜਿਹੜਾ ਪੁਲਿਸ ਆ, ਉਹਦੇ ਵਿੱਚ ਕਿਤੇ ਨਾ ਕਿਤੇ ਡਾਕਟਰਾਂ ਦੀ ਵੀ ਲਾਪਰਵਾਹੀ ਦਿਸਦੀ ਆ, ਜਿਹੜੇ ਉਸ ਮਾਮਲੇ ਦੇ ਜਾਣਕਾਰ ਨੇ, ਜਿਵੇਂ ਗਰਗ ਸਾਹਿਬ ਦਾ ਮੈਂ ਤੁਹਾਨੂੰ ਉਦਾਹਰਨ ਦਿੱਤਾ।
ਨਹੀਂ ਮਾਲੀ ਸਾਹਿਬ, ਉਹੀ ਹੈ ਨਾ ਜੇ ਹਾਲਾਂਕਿ ਡਾਕਟਰ ਦਾ ਸਭ ਤੋਂ ਜੋ ਕੋਈ ਲੜਾਈ ਝਗੜਾ ਜਾਂ ਕੇਸ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਹੁੰਦਾ, ਡਾਕਟਰਾਂ ਦਾ ਫਰਜ਼ ਹੁੰਦਾ ਸਭ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮ ਕਰਨਾ, ਫਿਰ ਉਹ ਅਗਲੇਰੀ ਕਾਰਵਾਈ ਆਰੰਭਦੇ ਨੇਗੇ। ਤੇ ਉਹਦੇ ਵਿੱਚ ਕੀ ਹੈ, ਜਾਂ ਤਾਂ ਡਾਕਟਰਾਂ ਨੇ ਪੁਲਿਸ ਨੂੰ ਨਹੀਂ ਦੱਸਿਆ, ਜਾਂ ਡਾਕਟਰਾਂ ਨੇ ਪੁਲਿਸ ਨੂੰ ਦੱਸਿਆ, ਜਾਂ ਪੁਲਿਸ ਪਰਦਾ ਪਾ ਰਹੀ ਹੈ, ਜਾਂ ਫਿਰ ਕਈ ਵਾਰ ਗੰਢ ਲਏ ਜਾਂਦੇ ਨੇ ਡਾਕਟਰ, ਜਾਂ ਦੋਨੇ ਪੱਖਾਂ।
ਨਹੀਂ, ਇਹ ਤਾਂ ਜਿਹੜੀ ਕਾਰਵਾਈ ਹੈ, ਇਹ ਤਾਂ ਕਾਗਜ਼ਾਂ ਦੇ ਉੱਤੇ ਲਿਖਿਆ ਹੁੰਦਾ ਟਾਈਮ, ਬਾਡੀ ਕਿੰਨੇ ਵਜੇ ਆਈ, ਉਹਦੀ ਰਿਪੋਰਟ ਕਿੰਨੇ ਵਜੇ ਥਾਣੇ ਨੂੰ ਭੇਜੀ, ਥਾਣੇ ਕੋਲੇ ਕਿੰਨੇ ਵਜੇ ਆਈ, FIR ਕਿੰਨੇ ਵਜੇ, ਇਹ ਤਾਂ ਟਾਈਮ ਆ।
ਜੀ
ਇਹ ਤਾਂ ਇੱਕ ਹਿਸਾਬ ਨਾਲ ਜਿਵੇਂ ਕੋਸ਼ਿਸ਼ ਸੀ ਇਹਨੂੰ ਹਸ਼ਪ ਕਰਨ ਦੀ, ਉਸ ਲਾਈਨ ਵਾਲੀਆਂ ਗੱਲਾਂ ਨੇ ਜਿਹੜੀਆਂ ਜੁੜਦੀਆਂ ਨੇ।
ਜੀ
ਹੁਣ ਉਹ ਮੁੰਡਾ ਵੀ ਸ਼ੱਕੀ ਆ ਜਿਹੜਾ ਗਗਨਦੀਪ ਆ, ਇੱਕ ਮੁੰਡਾ ਹੈਪੀ ਲੂਥਰ ਆ, ਜਿਹਦੇ ਬਾਰੇ ਕਿਹਾ ਜਾਂਦਾ ਵੀ 11:30 ਵਜੇ ਆਈਲੈਟ ਸੈਂਟਰ ਚੋਂ ਬਾਹਰ ਨਿਕਲੇ ਨੇ।
ਜੀ ਜੀ
11:30 ਤੋਂ ਉਦੋਂ ਬਾਅਦ ਕਿੱਥੇ ਰਹੇ, ਕੀ ਕੀਤਾ, ਹਾਲੇ ਸਾਹਮਣੇ ਆਉਣਾ।
ਜੀ
ਉਹ ਮੁੰਡੇ ਨੇ ਵੀਡੀਓ ਪਾਈ ਆ, ਵੀਡੀਓ ਪਾਉਣ ਤੋਂ ਬਾਅਦ ਉਹ ਅਲੋਪ ਕਿਉਂ ਹੋ ਗਿਆ? ਫਿਰ ਉਹ ਮੁੰਡੇ ਤੇ ਵੀ FIR ਆ, ਹੈਪੀ ਲੂਥਰੇ ਤੇ ਵੀ ਆ, ਜਿਹੜਾ ਉਹਨੇ ਨਾਂ ਲਿਆ ਸੀ ਜਗਦੀਸ਼ ਤਾਰੀ ਦਾ, ਉਹ ਤੇ ਵੀ ਹੈਗੀ ਆ।
ਜੀ।
ਉਸ ਤੋਂ ਬਾਅਦ ਕੀ ਹੋਇਆ, ਪੋਸਟਮਾਰਟਮ ਆ ਜਿਹੜਾ ਸਿਵਲ ਹਸਪਤਾਲ 'ਚ ਇਹੋ ਜਿਹੇ ਦਾ ਕੀਤਾ ਨਹੀਂ ਜਾ ਸਕਦਾ। ਮਾਪੇ ਅੜ ਗਏ, ਸਮਝਦਾਰ ਵੀ ਰਹੇ, ਉਹਨਾਂ ਨੇ ਏਮਜ ਬਠਿੰਡੇ ਤੋਂ ਕਰਾਇਆ। ਜਿੰਨਾ ਕੁ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਆ, ਫਾਈਨਲ ਆਖਰੀ ਰਾਏ ਉਹਨਾਂ ਨੇ ਦੇਣੀ ਆ ਵਿਸਰਾ ਰਿਪੋਰਟ ਆਉਣ ਤੋਂ ਬਾਅਦ, ਪਰ ਉਹ 'ਚ ਸਾਹਮਣੇ ਆ ਰਿਹਾ ਵੀ ਕਿਵੇਂ ਸਿਰ ਤੋਂ ਲੈ ਕੇ ਗੁਪਤ ਅੰਗਾਂ ਤੱਕ ਕਿਵੇਂ ਉਹਦੇ ਕਰੰਟ ਲਏ, ਕਿੱਥੇ ਕਿੱਥੇ ਨਿਸ਼ਾਨ ਪਏ ਨੇ। ਉਹ ਸੱਟਾਂ ਦੇ ਨਿਸ਼ਾਨ ਥੋੜ੍ਹਾ ਜੀ, ਉਹ ਤਾਂ ਕਰੰਟ ਦੇ ਨਿਸ਼ਾਨ ਨੇ। ਫਿਰ ਉਸ ਤੋਂ ਬਾਅਦ ਜਦੋਂ ਇਹ ਗੱਲ ਸਾਹਮਣੇ ਆ ਗਈ, ਫਿਰ 3 CIA ਦੇ ਹੋਰ ਬੰਦੇ ਨਾਮਜ਼ਦ ਕਰਤੇ। ਇਹ ਤਾਂ ਸਾਫ਼ ਹੋ ਗਿਆ ਵੀ ਉਹ CIA ਦੇ ਵਿੱਚ ਹੋਇਆ ਸਾਰਾ ਕੁਝ। ਐ ਤਾਂ ਹੈ ਨਹੀਂ ਉਹਨਾਂ ਨੇ ਕਿਤੇ ਸੜਕ ਤੇ ਕਰ ਲਿਆ ਜਾਂ ਕਿਸੇ ਕੋਠੇ ਤੇ ਲਿਜਾ ਕੇ ਕਰ ਲਿਆ, ਕਿਉਂਕਿ ਕਰੰਟ ਲਾਉਣ ਦਾ ਇਹਨਾਂ ਕੋਲੇ ਸਿਸਟਮ ਹੁੰਦਾ, ਖਾੜਕੂ ਦੌਰ ਵੇਲੇ ਵੀ ਹੈਗੇ ਸੀ। ਪਰ ਐਕਸ਼ਨ ਉਹਨਾਂ ਤੇ ਕੋਈ ਨਹੀਂ, ਗ੍ਰਿਫਤਾਰੀ ਕੋਈ ਨਹੀਂ। ਗਗਨਦੀਪ ਨਹੀਂ ਸਾਹਮਣੇ ਆ ਰਿਹਾ, ਹੈਪੀ ਲੂਥਰਾ ਨਹੀਂ ਸਾਹਮਣੇ ਆ ਰਿਹਾ। ਹੈਪੀ ਲੂਥਰੇ ਬਾਰੇ ਉਹ ਮੁੰਡੇ ਦੀ ਘਰ ਵਾਲੀ ਪਤਨੀ ਕਹਿੰਦੀ ਆ ਵੀ ਮੈਨੂੰ ਫੋਨ ਆਇਆ, ਉਹਨੇ ਦੱਸਿਆ ਮੈਂ ਅਨਨੋਨ ਨੰਬਰ ਤੋਂ ਫੋਨ ਆਇਆ ਵੀ ਮੈਂ ਤਾਂ 10 ਕੁ ਦਿਨ ਪਹਿਲਾਂ ਹੀ ਆਇਆ ਜੀ, ਮੈਂ ਕਿਸੇ ਕਤਲ ਕੇਸ ਜੇਲ੍ਹ ਦੇ ਵਿੱਚ ਬੰਦ ਸੀ। ਹੁਣ ਇਹ ਵੀ ਕਿਹਾ ਜਾਂਦਾ ਵੀ ਜਿਹੜਾ ਇਹ ਮੁੰਡਾ, ਇਹਦਾ ਭਰਾ ਵਕੀਲ ਆ, ਇਹਨੇ ਜਾ ਕੇ ਜਦੋਂ ਦੱਸਿਆ ਵੀ ਆਹ ਕੁਝ ਹੋ ਗਿਆ, ਵੀ ਉਹਨੇ ਸਲਾਹ ਇਹਨੂੰ ਦਿੱਤੀ ਵੀ ਜੇ ਤੂੰ ਬਚਣਾ ਤਾਂ ਤੂੰ ਇਹਨੂੰ ਆਊਟ ਕਰ ਦੇ, ਜਿਹਨੂੰ ਵਿਸਲ ਬਲੋਅਰ ਬਣ ਜਾ, ਤੇਰੀ ਬਚਤ ਰਹਿ ਜੂ। ਇਸ ਕਰਕੇ ਕਹਿੰਦੇ ਨੇ ਵੀਡੀਓ ਬਣਾਈ ਆ, ਬਣਾਈ ਵੀ ਕਿਸੇ ਗੱਡੀ 'ਚ ਬੈਠੇ ਦੀ ਆ, ਕਿਸੇ ਹੋਰ ਤਰ੍ਹਾਂ ਦੀ ਬਣਾਈ ਆ।
ਜੀ ਜੀ ਜੀ। ਅੱਛਾ ਮਲਿਕ ਸਾਹਿਬ, ਇਹ ਜਿਹੜਾ ਗਗਨਦੀਪ ਆ ਉਹਦੀ ਵੀਡੀਓ ਆਉਂਦੀ ਆ, ਉਹ ਤੇ ਬਹੁਤ ਸਾਰੇ ਸਵਾਲ ਨੇ। ਲੱਗਦਾ ਵੀ ਆ ਉਹ ਦੇਖਣ ਦੇ ਵਿੱਚ ਕਿ ਜਿਸ ਤਰੀਕੇ ਤੋਂ ਦੇਰ ਬਾਅਦ ਆਉਂਦਾ ਕਿ ਛੱਡ ਕੇ ਆ ਜਾਂਦਾ ਉੱਥੋਂ, ਮੈਂ ਡਰ ਕੇ ਆ ਗਿਆ ਜੀ, ਉਹ ਛੱਡ ਕੇ ਭੱਜੇ ਆਉਂਦਾ, ਉਹ ਪਹਿਲਾਂ ਉਹ ਵੀਡੀਓ ਆ ਕੇ ਪਾ ਦਿੰਦਾ, ਉਹ ਪਹਿਲਾਂ ਕਿਉਂ ਨਹੀਂ ਉਹ ਸਾਰਾ ਕੁਝ ਕੀਤਾ? ਉਹ ਲੱਗਦਾ ਨਹੀਂ ਕਿ ਵੈਲ ਪਲੈਨਡ ਜਿਹਾ ਹੁੰਦਾ ਜਿਵੇਂ ਦੇਖਣ ਨੂੰ ਇਹ ਲੱਗਦਾ।
ਹਾਂ, ਆਫਟਰ ਥਾਟ, ਜਿਵੇਂ ਉਹਨਾਂ ਦੇ ਘਰ ਦੇ ਦੱਸਦੇ ਨੇ ਵੀ ਜਦੋਂ ਹਸਪਤਾਲ ਚੋਂ ਨਿਕਲਦਾ, ਜਿਵੇਂ ਚਾਬੀ ਤੇ ਮੋਬਾਈਲ, ਜਿਵੇਂ ਬੰਦਾ ਆਇਆ ਆਉਂਦਾ ਹੁੰਦਾ ਨਾ ਵੀ ਕੋਈ ਆਪਦਾ ਕੰਮ ਕਰਕੇ ਆਇਆ, ਉਹਦੇ ਚਿਹਰੇ ਤੇ ਕੋਈ ਤਣਾਅ, ਸ਼ਿਕਨ ਜਾਂ ਹੋਰ, ਫਿਰ ਜਿਵੇਂ ਉਹ ਗੱਡੀ 'ਚ ਉਹ ਬੰਦ ਸਿੱਟ ਕੇ ਉਹਨੂੰ ਭੱਜਦਾ ਸਾਰੇ ਕਾਸੇ ਨੂੰ, ਉਹ 'ਚ ਮਤਲਬ ਲੱਗਦੀ ਹੈ ਵੀ ਜੇ ਉਹ ਉਹਦੇ ਨਾਲ ਦਾ ਸੀ, ਉਹਦਾ ਦੋਸਤ ਸੀ, ਫਿਰ ਉਹ ਘਰੇ ਜਾਂਦਾ, ਘਰਦਿਆਂ ਨੂੰ ਦੱਸਦਾ ਜਦੋਂ ਪੁਲਿਸ ਤੋਂ ਬਾਹਰ ਆ ਗਿਆ। ਚਲੋ ਕਈ ਵਾਰ ਡਰ ਚੋਂ ਵੀ ਬੰਦਾ ਕਰਦਾ ਹੁੰਦਾ। ਸੋ ਬਹੁਤ ਅਣਸੁਲਝੇ ਸਵਾਲ ਪਏ ਨੇ, ਪਰ ਚੰਗੀ ਗੱਲ ਇਹ ਆ ਵੀ ਪਰਿਵਾਰ ਡਟ ਕੇ ਖੜ ਗਿਆ, ਸਥਾਨਕ ਜਥੇਬੰਦੀਆਂ ਨਾਲ ਖੜ ਗਈਆਂ। ਉਸ ਪਰਿਵਾਰ ਦਾ ਵੀ ਇਲਾਕੇ 'ਚ ਚੰਗਾ ਮਾਣ ਤਾਣਾ, ਗੁਰਦੁਆਰਾ ਸਾਹਿਬ ਦੇ ਨਾਲ ਜੁੜ ਕੇ ਉਹਨਾਂ ਦਾ ਸੰਬੰਧ ਜੁੜੇ ਹੋਏ ਨੇ। ਇਹ ਮੁੰਡੇ ਦਾ ਵੀ ਇੱਕ ਵਧੀਆ ਟੀਚਰ ਵਜੋਂ ਮਾਣ ਤਾਣ ਹੈਗਾ, ਜਿਹਦੇ ਕਰਕੇ ਉੱਥੇ ਲੋਕਾਂ ਦੀ ਲਾਮਬੰਦੀ ਹੈ ਜਿਹੜੀ ਉਹ ਸ਼ੁਰੂ ਹੋ ਰਹੀ ਆ। ਤੇ ਜਿਵੇਂ ਇੱਧਰ ਵੀ ਕਰਨਲ ਦਾ ਪਰਿਵਾਰ ਵੀ ਅੜਿਆ ਹੋਇਆ, ਕਿਉਂਕਿ ਜਿਹੜਾ ਮੁੰਡਾ ਮਾਰਿਆ ਸ਼ੀਹਾਂ ਦਾ ਵਾਲਾ, ਉਹਨਾਂ ਦਾ ਪਰਿਵਾਰ ਤਾਂ ਬੈਠ ਗਿਆ ਸੀ। ਜਿਵੇਂ ਉਹ 3 ਯੂਪੀ ਮਾਰੇ ਨੇ, ਉਹ ਵੀ ਬਹਿ ਗਏ ਸੀ ਵਿਚਾਰੇ ਗਰੀਬ, ਵੀ ਕੀ ਪੁੱਛੂ। ਇਹ ਤਾਂ ਜਿਹੜੇ ਗੁਰਤੇਜ ਸਿੰਘ ਢਿੱਲੋਂ ਨੇ, ਉਹਨਾਂ ਨੂੰ ਜਦੋਂ ਲਿੰਕ ਜੁੜਿਆ ਉਹ ਐਨਕਾਊਂਟਰ ਦੇ ਨਾਲ, ਉਹਨਾਂ ਨੇ ਪਰਿਵਾਰ ਨੂੰ ਫਿਰ ਹੌਸਲਾ ਹਿੰਮਤ ਦਿੱਤੀ, ਤਾਂ ਹਾਈ ਕੋਰਟ ਦੇ ਵਿੱਚ ਗੱਲ ਗਈ ਆ। ਹਾਈ ਕੋਰਟ ਨੇ ਲੰਮੀਆਂ ਤਰੀਕਾਂ 3 ਮਹੀਨੇ ਦੀਆਂ ਪਾਤੀਆਂ। ਸੋ ਮੈਨੂੰ ਇਹ ਲੱਗਦਾ ਵੀ ਉਹ ਜਿਵੇਂ ਕਹਿੰਦੇ ਆ, ਸੁੱਕੇ ਜਾਣ ਨਾ ਬੋਹਲਾਂ ਚੋਂ ਮਾਰ ਮਗਰਾ, ਜੋ ਮਾਰਦੇ ਨੇ ਜਾਂਦੇ ਚਾਂਗਰਾ। ਸੰਤ ਰਾਮ ਉਦਾਸੀ ਦਾ ਗੀਤ ਸੀ ਵੀ ਕਿਸਾਨੀ ਦੀ ਲੁੱਟ ਬਾਰੇ ਸੀ, ਵੀ ਬੋਹਲਾਂ ਨੂੰ ਲੁੱਟ ਕੇ ਜਿਹੜੇ ਚਾਂਗਰਾ ਮਾਰ ਕੇ ਜਾਂਦੇ ਨੇ ਸੁੱਕੇ ਨਹੀਂ ਜਾਣ ਦੇਣੇ। ਮੈਨੂੰ ਇਹ ਲੱਗਦਾ ਵੀ ਇਹ ਸੁੱਕੇ ਨਹੀਂ ਜਾਣਗੇ ਪਟਿਆਲੇ ਵਾਲੇ ਤੇ ਬਠਿੰਡੇ ਵਾਲੇ, ਜਿਹੜੇ ਹਿਸਾਬ ਨਾਲ ਲੋਕ ਗੰਭੀਰਤਾ ਨਾਲ ਇਹਨੂੰ ਲੈ ਰਹੇ ਨੇ।
ਪਰ ਮਾਲੀ ਸਾਹਿਬ, ਮੈਂ ਉੱਥੇ ਦੁਬਾਰਾ ਫੇਰ ਆਉਣਾ, ਪੁਲਿਸ ਦੀ ਹਰ ਵਾਰ ਆਪਦੇ ਮੁਲਾਜ਼ਮਾਂ ਨੂੰ ਮਤਲਬ ਇੱਕ ਦਾਇਰੇ ਤੋਂ ਵੱਧ ਕੇ ਬਾਹਰ ਜਾ ਕੇ ਪ੍ਰੋਟੈਕਟ ਕਰਨ ਦੀ ਜਿਹੜੀ ਨੀਤੀ ਆ, ਚਾਹੇ ਉਹ ਕਰਨਲ ਵਾਲੇ ਮਸਲੇ ਦੇ ਵਿੱਚ ਹੋਵੇ, ਹੁਣ ਵੀ ਇੱਥੇ ਪਹਿਲਾਂ ਇੱਕ ਪੁਲਿਸ ਵਾਲਾ ਨਾਮਜ਼ਦ ਕੀਤਾ ਜਾਂਦਾ, ਫਿਰ ਜਦੋਂ ਪ੍ਰੈਸ਼ਰ ਪੈਂਦਾ ਤਿੰਨ ਪੁਲਿਸ ਵਾਲੇ ਹੋਰ ਨਾਮਜ਼ਦ ਕੀਤੇ ਜਾਂਦੇ ਨੇ, ਦੋ ਸਿਵਲ ਦੇ ਹੋ ਗਏ, ਚਾਰ ਪੁਲਿਸ ਮੁਲਾਜ਼ਮ ਹੋ ਗਏ। ਜਿਹੜੇ ਦੋ ਸਿਵਲ ਦੇ ਨਾਲ ਐਡ ਕਰ ਲਏ, ਕੀ ਲੱਗਦਾ ਇਹਦੀ ਇਹ ਕੁਝ ਬਣੂਗਾ, ਕਿਸੇ ਪਾਸੇ ਜਾਊ ਕਹਾਣੀ?
ਨਹੀਂ, ਸਿਵਲ ਵਾਲੀ ਗੱਲ ਤਾਂ ਚਲੋ ਇੱਕ ਵੱਖਰੀ ਹੈ ਜਿਹੜੇ ਐਡ ਕੀਤੇ ਨੇ, ਕਿਉਂਕਿ ਉਹਨਾਂ ਦੇ ਨਾਲ ਹੈਗਾ ਸੀ ਉਹ ਵਾਅਦਾ ਮਾਫ ਗਵਾਹ ਬਣਦੇ ਨੇ ਜਾਂ ਕੀ ਬਣਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੂ।
ਕਿਉਂਕਿ ਇਹ ਤਾਂ ਨਹੀਂ ਕਿਤੇ ਉਹ ਨਾਲ ਇਸ ਕਰਕੇ ਫਸਾ ਲਏ ਗਏ ਹੁਣ ਵੀ ਠੀਕ ਹੈ, ਜੇ ਤੁਸੀਂ ਚੱਲੋਗੇ ਨਾਲ ਤੁਸੀਂ ਵੀ ਫਸੋਗੇ, ਉਹ ਇਸ ਹੱਦ ਤੱਕ ਉਹਨਾਂ ਦੀ ਗਵਾਹੀ ਰੱਖੀ ਹੋਈ ਹੋਵੇ ਜਿਵੇਂ ਉਹ ਗਵਾਹੀ ਦੇਣਗੇ, ਕਿਉਂਕਿ ਜੇ ਆਪ ਬਚਣਗੇ ਤਾਂ ਪੁਲਿਸ ਵਾਲੇ ਵੀ ਬਚਣਗੇ।
ਨਹੀਂ ਦੇਖੋ, ਉਹ ਕਹਿੰਦਾ ਵੀ ਪੁਲਿਸ ਵਾਲੇ ਨੇ ਮੈਨੂੰ ਕਿਹਾ ਵੀ ਐਂ ਜਾ ਕੇ ਕਰ, ਉਹਨੇ ਉਸੇ ਤਰ੍ਹਾਂ ਕੀਤਾ ਵੀ ਉਹ ਜਾ ਕੇ ਕਹਿੰਦੇ ਆਏ, ਫਿਰ ਉੱਥੇ ਆਪਦਾ ਐਡਰੈਸ ਵਗੈਰਾ ਵੀ ਨਹੀਂ ਲਿਖਾਇਆ। ਨਹੀਂ ਤਾਂ ਪੁਲਿਸ ਵਾਲੇ ਕਹਿੰਦੇ ਨੇ ਕੌਣ ਛੱਡ ਕੇ ਗਿਆ, ਇਹ ਕਹਿ ਕੇ ਵੀ ਉਹਨਾਂ ਦੇ ਘਰ ਦੇ ਆ ਰਹੇ ਨੇ ਜਲਦੀ। ਮਤਲਬ ਜਿਹੜਾ ਲਾਸ਼ ਲੈ ਕੇ ਜਾਂ ਜ਼ਖਮੀ ਨੂੰ ਲੈ ਕੇ ਜਾਂਦਾ, ਡਾਕਟਰਾਂ ਦਾ ਫਰਜ਼ ਬਣਦਾ ਵੀ ਉਹਦਾ ਨੋਟ ਕਰਨ, ਉਹਦਾ ਸਾਰਾ ਕੁਝ ਵੀ ਕੌਣ ਬੰਦੇ ਲੈ ਕੇ ਆਇਆ। ਹਰ ਥਾਂ ਤੇ ਅਣਗਹਿਲੀ ਹੈ ਜਿਹੜੀ ਦਿਸਦੀ ਆ। ਦੂਜੀ ਜਿਹੜੀ ਤੁਸੀਂ ਗੱਲ ਕੀ ਹੈ, ਜਦੋਂ ਪੁਲਿਸ ਵਾਲੇ ਕਾਤਲੀ ਟੋਲਿਆਂ ਨੂੰ ਤੁਸੀਂ ਨਹੀਂ ਬਚਾਓਗੇ ਤਾਂ ਨਵਾਂ ਕੰਮ ਕੌਣ ਕਰੂ ਜੀ? ਤੁਸੀਂ ਇਹ ਦੇਖੋ ਵੀ ਉਹੀ ਬੰਦੇ ਜਿਹੜੇ ਮਾਨਸਾ 'ਚ ਉਦੋਂ ਪਹਿਲਾਂ ਹੁੱਜਾਂ ਮਾਰਦੇ ਸੀ ਬੱਸਾਂ ਦੇ ਬੈਠੇ, ਮੁੜ ਕੇ ਕਿੱਥੇ ਡਿਊਟੀਆਂ ਲੱਗੀਆਂ ਉਹਨਾਂ ਦੇ, ਉੱਚੀ ਥਾਂ ਤੇ ਡਿਊਟੀਆਂ ਲੱਗੀਆਂ ਨੇ। ਉਹੀ ਪੁਲਿਸ ਅਫਸਰ ਜਿਨ੍ਹਾਂ ਨੇ ਪਹਿਲਾਂ ਸ਼ਿਕਾਰ ਕੀਤਾ ਮੁੰਡਿਆਂ ਦਾ, ਉਹਨਾਂ ਨੂੰ ਵੀ ਤਰੱਕੀਆਂ ਮਿਲੀਆਂ ਨੇ। ਸੋ ਇਹ ਜਿਹੜੇ ਕਾਤਲੀ ਟੋਲੇ ਨੇ, ਜਦੋਂ ਤੁਸੀਂ ਪੁਲਿਸ ਰਾਜ ਇਹੋ ਜਿਹਾ ਕੁਝ ਹੋਰ ਵੱਡੀ ਪੱਧਰ ਤੇ ਜਾਣਾ, ਜੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਨਹੀਂ ਕਰੋਗੇ, ਅਗਲਾ ਤੁਹਾਡੇ ਗਾਹਾਂ ਤੇ ਕਿਵੇਂ ਜਾਊ?
ਅੱਗੇ ਤਿਆਰ ਨਹੀਂ ਹੋ।
ਕਿਉਂਕਿ ਪਹਿਲਾਂ ਇਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ, ਇਹਨਾਂ ਦੇ ਮੂੰਹ ਲਹੂ ਲੱਗਿਆ ਹੋਇਆ, ਇਸ ਕਰਕੇ ਇਹਨਾਂ ਦਾ ਪਟਾ ਲਾਤਾ ਤੇ ਚੱਲ ਪਏ ਉਸੇ ਪਾਸੇ ਨੂੰ। ਜਿੱਥੇ ਮਰਜ਼ੀ ਦੇਖੋ ਜੀ, ਮਤਲਬ ਕਿਵੇਂ ਕਿਸਾਨਾਂ ਨੂੰ ਵੀ ਕੁੱਟ ਰਹੇ ਨੇ, ਸਾਰੇ ਕਾਸੇ ਨੂੰ, ਹਰ ਮੁਜ਼ਾਹਰਾਕਾਰੀ ਨੂੰ ਕੁੱਟ ਰਹੇ ਨੇ, ਬੇਰੁਜ਼ਗਾਰਾਂ ਨੂੰ ਕੁੱਟ ਰਹੇ ਨੇ। ਮਤਲਬ ਜਿਵੇਂ ਇਸ ਤਰ੍ਹਾਂ ਹੋ ਗਿਆ ਵੀ ਨਹੀਂ ਅੰਦੋਲਨ ਅਸੀਂ ਨਹੀਂ ਕਰਨ ਦੇਣਾ, ਮਤਲਬ ਉਹ ਤੁਹਾਡੇ ਸਾਹਮਣੇ ਆ ਇਹ। ਕਿਉਂਕਿ ਹੁਣ ਪਿੰਕੀ ਕੈਟ ਸੀ, ਤੁਹਾਡੇ ਯਾਦ ਹੋਊ, ਉਹ ਜੇਲ੍ਹ ਚੋਂ ਬਾਹਰ ਆ ਗਿਆ, ਉਹਨੂੰ ਬਹਾਲ ਨਾ ਕੀਤਾ, ਉਹਨੇ ਕਿੰਨੀਆਂ ਪਰਤਾਂ ਫਰੋਲਤੀਆਂ ਸੀ, ਮੁੜ ਕੇ ਕੀਤਾ ਉਹਨੂੰ ਬਹਾਲ, ਚਲੋ ਉਹਦੀ ਡੈਥ ਹੋ ਗਈ, ਵੱਖਰੀ ਗੱਲ ਆ।
ਜੀ ਜੀ ਜੀ,
ਇਸੇ ਤਰ੍ਹਾਂ ਖਾਲੜਾ ਕੇਸ ਆ, ਉਹਦੇ ਵਿੱਚੋਂ ਇੱਕ ਬੰਦਾ ਬੁੱਚੜੇ ਪਿੰਡ ਸੀ ਸ਼ਾਇਦ ਉਹਦਾ, ਉਹ ਗਵਾਹ ਬਣ ਗਿਆ ਸੀ, ਪੁਲਿਸ ਉਹਦੇ ਮਗਰ ਪਈ ਰਹੀ। ਐਂ ਭਾਈ ਗੁਰਦੇਵ ਸਿੰਘ ਕੌਂਕੇ ਵਾਲੇ ਨੇ, ਹਠੂਰ ਦਾ ਸੀ ਇੱਕ ਪੁਲਿਸ ਜਾਂ ਹੋਮਗਾਰਡ ਬੰਦਾ, ਉਹ ਵਿੱਚੋਂ ਗਵਾਹ ਬਣ ਗਿਆ ਸੀ। ਹੁਣ ਜੇ ਨਾ ਮੰਨ ਲਓ ਇਹਨਾਂ ਨੂੰ ਸੀਬੀਆਈ ਫੜਦੀ ਆ, ਇਹਨਾਂ ਚੋਂ ਕੋਈ ਨਾ ਕੋਈ ਉਹਦੀ ਗਵਾਹ ਬਣ ਜੂ, ਕਿਉਂਕਿ ਆਪਦੇ ਤੌਰ ਤੇ ਤਾਂ ਇਹਨਾਂ ਨੇ ਕੀਤਾ ਨਹੀਂ, ਇਹਨਾਂ ਨੇ ਤਾਂ ਸੇਧ ਮਿਲੀ ਇਹਨਾਂ ਨੂੰ ਵੀ ਆਹ ਕਰਨਾ, ਉਹਨੇ ਕੀਤਾ। ਇਸੇ ਕਰਕੇ ਅਕਸਰ ਇਹ ਹੁੰਦਾ ਵੀ ਹੇਠਲੇ ਬੰਦਿਆਂ ਤੱਕ ਰਹਿ ਜਾਂਦੇ ਨੇ, ਉੱਪਰਲੇ ਬਚ ਜਾਂਦੇ ਨੇ।
ਪਰ ਮਾਲੀ ਸਾਹਿਬ, ਕੀ ਲੱਗਦਾ ਜਿਸ ਤਰੀਕੇ ਹੁਣ ਉਸ ਦੌਰ 'ਚ ਜੋ ਘਟਨਾਵਾਂ ਹੋਈਆਂ ਉਹ ਹੁਣ ਸਾਹਮਣੇ ਆਉਂਦੀਆਂ ਨੇ, ਪਰ ਹੁਣ ਜਿਹੜੀਆਂ ਰੀਸੈਂਟਲੀ ਪੰਜਾਬ 'ਚ ਹੋਈਆਂ, ਸੀਹਾਂ ਦਾ ਉਦੋਂ ਐਨਕਾਊਂਟਰ ਹੋਵੇ, ਕਰਨਲ ਵਾਲੀ ਘਟਨਾ ਹੋਵੇ, ਮਾਨਸਾ ਵਾਲੀ ਹੋਵੇ, ਚਾਹੇ ਪੀਲੀਭੀਤ ਐਨਕਾਊਂਟਰ ਹੋਵੇ, ਜਾਂ ਆਹ ਲਾ ਲਈਏ ਆਪਾਂ CIA Bathinda 2 ਵਾਲਾ ਜਿਹੜਾ ਕਾਂਡ ਆ, ਕੀ ਲੱਗਦਾ ਹੁਣ ਜਿਸ ਤਰੀਕੇ ਲੋਕ ਉੱਠੇ ਨੇ ਜਾਂ ਪੀੜਤ ਵੀ ਲੜ ਰਹੇ ਨੇ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਇਸ ਨੂੰ ਨੱਥ ਪੈ ਸਕਦੀ ਹੈ, ਸੰਭਾਵਨਾ ਹੈਗੀ ਆ?
ਦੇਖੋ ਜੀ, ਜੇ ਜਥੇਬੰਦੀਆਂ,
ਕਿਉਂਕਿ ਮੁਕਾਬਲਾ ਕਰਨ ਲੱਗੇ ਆ ਲੋਕ, ਲੜਨ ਲੱਗਿਆ ਕਾਨੂੰਨਨ ਲੜਾਈ।
ਮੈਂ ਕਹਿੰਦਾ ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਸਿਆਸੀ ਪਾਰਟੀਆਂ ਕਿਉਂ ਚੁੱਪ ਨੇ?
ਜੇ ਪੁਲਿਸ ਸਹੀ ਆ, ਪੁਲਿਸ ਆਪਦਾ ਪੱਖ ਕਿਉਂ ਨਹੀਂ ਦਿੰਦੀ? ਪਟਿਆਲੇ ਬਾਰੇ ਚੁੱਪ ਨੇ। ਤੁਸੀਂ 7 ਵਜੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਹੋ ਮੁਕਾਬਲੇ 'ਚ ਮਾਰਤਾ, ਤਰੱਕੀਆਂ ਦੀ ਵੀ ਐਲਾਨ ਕਰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਡੀਜੀਪੀ ਤੇ ਮੁੱਖ ਮੰਤਰੀ ਵੀ ਪਲ ਪਲ ਇਹਦੀ ਖਬਰ ਲੈ ਰਹੇ ਸੀ, 11 ਵਜੇ FIR ਲਿਖਦੇ ਹੋ, ਉਹ 'ਚ ਉਹਨੂੰ ਜ਼ਖਮੀ ਦੱਸਦੇ ਹੋ, ਬਰਾਮਦ ਕੋਈ ਨਹੀਂ, ਮਤਲਬ ਕੇਸ ਪ੍ਰਾਪਰਟੀ ਕੋਈ ਨਹੀਂ, ਨਾ ਉਹਦਾ ਮੋਬਾਈਲ ਆ, ਨਾ ਹਥਿਆਰ ਆ, ਕਿਹਦੇ ਨਾਲ ਮਾਰਿਆ। ਸੋ ਇਹ ਸਾਰਾ ਹੀ ਕੁਛ ਸ਼ੱਕੀ ਆ। ਇਸੇ ਤਰ੍ਹਾਂ ਹੁਣ ਬਠਿੰਡੇ ਵਾਲੇ ਕੇਸ 'ਚ ਤੁਸੀਂ ਦੇਖ ਲਓ ਵੀ ਪੁਲਿਸ ਚੁੱਪ ਆ, ਜਿੰਨਾ ਦਬਾਅ ਬਣਦਾ ਥੋੜਾ ਜਿਹਾ ਓਨਾ ਕੁ ਅੱਗੇ ਵੱਧ ਜਾਂਦੀ ਹੈ। ਨਹੀਂ ਨਹੀਂ, ਇਹ ਪੁਲਿਸ ਨੂੰ ਇਹ ਬੰਦੇ ਫੜਨੇ ਕੀ ਔਖੇ ਨੇ ਜੀ, ਜੇ ਇਹਨਾਂ ਨੇ ਫੜਨੇ ਹੋਣ, ਪਰ ਇਹਨਾਂ ਨੇ ਸਾਰਾ ਜ਼ੋਰ ਉਹਨਾਂ ਨੂੰ ਬਚਾਉਣ ਤੇ ਲਾਉਣਾ। ਜੇ ਸਿਆਸੀ ਪਾਰਟੀਆਂ ਬੋਲਣ ਜਾਂ ਗੋਨਿਆਣੇ ਜਿਵੇਂ ਕਿਸਾਨ ਜਥੇਬੰਦੀਆਂ, ਜਨਤਕ ਜਥੇਬੰਦੀਆਂ ਆ ਗਈਆਂ, ਉਹ ਸਾਹਮਣੇ ਆਉਣ, ਕਿਉਂਕਿ ਮਨੁੱਖੀ ਹੱਕਾਂ ਦਾ ਮਸਲਾ ਸਾਰਿਆਂ ਦੇ ਹੱਕ ਦਾ, ਹੱਕ ਕਾਤਲ ਦਾ ਵੀ ਆ, ਹੱਕ ਅੰਮ੍ਰਿਤਪਾਲ ਦਾ ਵੀ ਆ, ਮਨੁੱਖੀ ਹੱਕ, ਕਾਨੂੰਨੀ ਹੱਕ ਕਿਸਾਨਾਂ ਦਾ ਵੀ ਹੈਗਾ, ਗੈਂਗਸਟਰ ਦਾ ਵੀ ਹੈਗਾ। ਤੁਸੀਂ ਦੇਖੋ ਜਿਹੜੇ ਪੰਜਾਬ 'ਚ ਗੈਂਗਸਟਰ ਉਹਨਾਂ ਨੇ ਫੜੇ ਜਾਂ ਉਹਨਾਂ ਦੇ ਸਾਥੀ ਫੜੇ, ਭਗਨਾ ਕੋਠੀ ਉਹਨਾਂ ਦਾ ਮੁਕਾਬਲਾ ਬਣਾਤਾ ਝੂਠਾ ਨਾ। ਜਿਹੜੇ ਦਿੱਲੀ ਵਾਲੇ ਫੜਦੇ ਨੇ ਉਹਨਾਂ ਨੂੰ ਪੂਰੀ ਪ੍ਰੋਟੈਕਸ਼ਨ ਦੇ ਕੇ ਭੇਜਦੇ ਨੇ, ਉਹਨਾਂ ਦੀਆਂ ਇੰਟਰਵਿਊ ਵੀ ਹੁੰਦੀਆਂ ਨੇ ਤੇ ਉਹ ਹਾਲੇ ਤੱਕ ਉਹਨਾਂ ਦਾ ਭੇਤ ਵੀ ਨਹੀਂ ਖੁੱਲਦਾ ਕਿੱਥੇ ਤੱਕ, ਕਿ ਇੱਕ ਡੀਐਸਪੀ ਤੱਕ ਆ ਕੇ ਰੁਕ ਜਾਂਦਾ, ਉਹ ਡੀਐਸਪੀ ਹੁਣ ਫੇਰ ਹਾਈ ਕੋਰਟ 'ਚ ਗਿਆ ਵੀ ਝੂਠੀ ਹੈ ਸਾਰੀ ਜਾਂਚ। ਸੋ ਇਸ ਕਰਕੇ ਮਤਲਬ ਖਤਰਨਾਕ ਹਾਲਤ ਆ, ਪਰ ਅਸੀਂ ਜੋ ਕਰ ਰਹੇ ਹਾਂ, ਹਾਂ ਪੱਖੀ ਆਸ ਰੱਖਣੀ ਚਾਹੀਦੀ ਹੈ। ਜੇ ਲੋਕ ਉੱਠ ਖੜਨ, ਜਥੇਬੰਦੀਆਂ ਉੱਠ ਖੜਨ ਵੀ ਅਸੀਂ ਉਹਦੇ ਨਾਲ ਸਹਿਮਤ ਨਹੀਂ, ਅੰਮ੍ਰਿਤਪਾਲ ਨਾਲ ਸਹਿਮਤ ਨਹੀਂ, ਮੇਰੇ ਵੇਲੇ ਵੀ ਹੋਈ ਆ, ਅਸੀਂ ਮਾਲੀ ਦੇ ਵਿਚਾਰਾਂ ਨਾਲ ਸਹਿਮਤ ਨਹੀਂ, ਪਰ ਇਹ ਉਹਦੇ ਹੱਕ ਨੇ। ਇਸ ਤਰ੍ਹਾਂ ਤੁਹਾਨੂੰ ਹਰ ਮਸਲੇ ਤੇ ਆਉਣਾ।
ਅੱਛਾ ਮਾਲੀ ਸਾਹਿਬ, ਮੈਂ ਤੁਹਾਡੇ ਵਾਲੀ ਤੁਸੀਂ ਗੱਲ ਕੀਤੀ, ਮੈਨੂੰ ਯਾਦ ਆ ਗਿਆ, ਹੁਣ ਹਰਪਾਲ ਚੀਮੇ ਦਾ ਕੋਈ ਨੇੜਲਾ ਸੀਗਾ, ਕੋਈ ਗਊ ਸੇਵਕ ਇਹਨਾਂ ਦਾ, ਤੁਸੀਂ ਕੋਈ ਸ਼ਬਦ ਬੋਲੇ, ਉਹ ਗਊ ਸੇਵਕ ਦੀਆਂ ਭਾਵਨਾਵਾਂ ਭੜਕ ਗਈਆਂ। ਹੁਣ ਇੱਕ ਬਠਿੰਡੇ ਦਾ ਇਹਨਾਂ ਦਾ ਬੁਲਾਰਾ ਗਾ ਆਮ ਆਦਮੀ ਪਾਰਟੀ ਦਾ, ਉਹ ਰੋਜ਼ ਬਹੁਤ ਬੋਲਦਾ, ਹਰ ਗੱਲ ਤੇ ਸਫਾਈਆਂ ਵੀ ਆ ਕੇ ਜਾਂਦਾ, ਸਰਕਾਰ ਦੇ ਵੀ ਪੱਖ ਪ੍ਰੋਟੈਕਟ ਕਰਦਾ, ਮਤਲਬ ਹੱਦ ਤੱਕ ਜਾ ਕੇ। ਕੀ ਹੋਣਾ ਉਹ ਇਹੋ ਜਿਹਾ ਕੋਈ ਇਹਨਾਂ ਦਾ ਕੋਈ ਗਊ ਸੇਵਕ ਆ, ਕੋਈ ਇਹੋ ਜਿਹਾ ਬਠਿੰਡੇ ਵਾਲੇ ਬੁਲਾਰੇ ਵਰਗਾ ਕੋਈ ਜਾ ਕੇ ਹੁਣ ਆਪ ਕਹਿ ਦੇਵੇ ਜਾਂ FIR ਲਿਖਾ ਦੇ ਵੀ ਹੁਣ ਇਹਨੂੰ ਸਾਫ਼ ਦਿਓ ਜੀ, ਬਠਿੰਡੇ ਮੁੰਡਾ ਮਾਰਤਾ, ਹੁਣ ਸਾਰੇ ਚੁੱਪ ਨੇ।
ਨਹੀਂ ਦੇਖੋ, ਇਹ ਤਾਂ ਜਦੋਂ ਪੁਲਿਸ ਆ ਨਾ ਜੀ, ਪੁਲਿਸ ਕੋਲੇ ਇਹੋ ਜਿਹੇ ਬੰਦੇ ਹੁੰਦੇ ਨੇ। ਇਹ ਜਿਹੜਾ ਬੰਦਾ ਨਿੱਕਾ ਮੋਟਾ ਪ੍ਰਾਪਰਟੀ ਡੀਲਰ ਜਾਂ ਜਿਹਨੇ ਮੇਰੇ ਖਿਲਾਫ FIR, ਤੁਸੀਂ ਦੇਖੋ ਵੀ 4 ਵਜੇ ਉਹ ਮਿਲਦਾ ਜੀ, 6 ਵਜੇ FIR ਹੁੰਦੀ, 8 ਵਜੇ ਮੈਨੂੰ ਚੱਕ ਲੈਂਦੇ ਨੇ। ਜਦੋਂ ਤੁਸੀਂ ਮਿੱਥ ਕੇ ਕਰਦੇ ਹੋ ਨਾ, ਇੱਕ ਤਾਂ ਘਟਨਾ ਹੁੰਦੀ ਆ, ਤੁਸੀਂ ਉਹਦੇ ਜਾਂਚ ਕਰਦੇ ਹੋ, ਸੋਚਦੇ ਹੋ, ਪੁੱਛਗਿੱਛ ਕਰਦੇ ਹੋ, ਉਹ ਆ। ਜਦੋਂ ਤੁਸੀਂ ਮਿੱਥ ਲਿਆ ਵੀ ਰਟੋਲ ਨੂੰ ਚੱਕਣਾ, ਉਹ ਨਾਲ ਦੀ ਨਾਲ ਤੇਰੇ ਵੀ ਤੂੰ ਅਰਜ਼ੀ ਦੇਣੀ ਆ, ਤੂੰ FIR ਲਿਖਣੀ ਆ, ਤੂੰ ਚੱਲ ਜਾ ਉੱਥੇ, ਤਿਆਰ ਕਰਕੇ ਕਰਦੇ ਨੇ।
ਤਿਆਰ ਕਰ ਲੈਂਦੇ ਪਹਿਲਾਂ ਹੀ।
ਸੋ ਇਸ ਕਰਕੇ ਆ ਜਿਹੜਾ ਸਾਰਾ ਕੁਝ ਹੋ ਰਿਹਾ, ਇਹ ਮਿੱਥ ਕੇ ਹੋ ਰਿਹਾ ਨਾ ਜੀ ਇਸ ਮਾਮਲੇ 'ਚ।
ਸ਼ੁਕਰੀਆ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ akhar ਦੇ ਨਾਲ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਧੰਨਵਾਦ, ਤੁਸੀਂ akhar ਦੇ ਨਾਲ ਜੁੜੇ।